ਭਗਤ ਸਿੰਘ ਜੀ ਉਹਨਾਂ ਨੂੰ ਚੌਵੀ ਤਰੀਕ ਨੂੰ ਦੇਣੀ ਸੀਗੀ ਫਾਂਸੀ, ਉਹਨਾਂ ਨੇ ਤੇਈ ਨੂੰ ਹੀ ਦੇ ਦਿੱਤੀ ਸੀਗੀ, ਤੇਈ ਰਾਤ ਨੂੰ ਹੀ ਦੇ।
ਜੱਦੀ ਘਰ ਸ਼ਹੀਦ ਆਜ਼ਮ ਸ੍ਰੀ ਭਗਤ ਸਿੰਘ।
ਬਾਅਦ ਚੋਂ ਦੀ ਰੈਨੋਵੇਸ਼ਨ ਕੀਤੀ ਹੋਈ ਆ ਸਾਰੀ। ਆਹ ਦੇਖੋ, ਆਹ ਹੁੰਦਾ ਸੀ ਦਰਵਾਜ਼ਾ। Hello guys, welcome to back my new vlog. I hope ਸਾਰੇ ਵਧੀਆ ਹੋਵੋਗੇ। ਆਜੋ ਅੱਜ ਤੁਹਾਨੂੰ ਲੈ ਕੇ ਆਏ ਆਪਾਂ ਪਿੰਡ ਖਟਕੜ ਕਲਾਂ, ਡਿਸਟ੍ਰਿਕਟ ਨਵਾਂ ਸ਼ਹਿਰ ਵਿਖੇ ਪੈਂਦਾ ਆ। ਤੁਸੀਂ ਚੈੱਕ ਕਰ ਸਕਦੇ ਹੋ, ਭਗਤ ਸਿੰਘ ਜੀ ਉਹਨਾਂ ਦਾ ਪਿੰਡ ਆ, ਇਹ ਬਹੁਤ ਪੁਰਾਣਾ, ਜਿੱਥੇ ਉਹ ਰਹਿੰਦੇ ਹੁੰਦੇ ਸੀਗੇ। ਤੇ ਆਹ ਪਾਰਕ ਆ। ਤੇ ਆਜੋ ਅੱਜ ਤੁਹਾਨੂੰ ਲੈ ਕੇ ਚੱਲਦੇ ਆ, ਉਹਨਾਂ ਦਾ ਘਰ ਦਿਖਾਉਂਦੇ ਆ। ਚਲੋ ਉਧਰਲੇ ਪਾਸੇ ਚੱਲਦੇ ਆ। ਜੱਦੀ ਘਰ ਸ਼ਹੀਦ ਆਜ਼ਮ ਸ੍ਰੀ ਭਗਤ ਸਿੰਘ ਜੀ, ਕਰੋ ਚੈੱਕ। ਹੈ ਠੀਕ ਹੈ। ਆਹ ਪੌੜੀਆਂ ਕਿਸੇ ਵੇਲੇ ਚੜੀਆਂ ਸੀ। ਬਸ ਬਸ ਬਸ, ਇੱਥੇ ਸੌਂਦੇ ਹੁੰਦੇ ਸੀ ਨਾ। ਉਹ ਕੁਰਸੀ ਵੀ ਰੱਖੀ ਹੋਈ ਆ ਅੰਦਰ। ਆ ਕਰੋ ਚੈੱਕ, ਇਹ ਉਹਨਾਂ ਦਾ ਰੂਮ ਆ, ਪਰਸਨਲ ਰੂਮ।
ਹੋ ਸਕਦਾ ਆਹ ਕੁਰਸੀਆਂ ਉਸ ਟਾਈਮ ਨਾ ਵੀ ਹੁੰਦੀਆਂ ਹੋਣ।
ਹੂੰ, ਨਹੀਂ ਹੋਣੀ।
ਆਹੋ।
ਦੇਖੋ ਕਿੰਨਾ ਪੁਰਾਣਾ ਐਂਟੀਕ ਰੱਖਿਆ ਹੋਇਆ ਯਾਰ। ਆ ਇੱਧਰ ਵੀ ਕਮਰਾ ਹੈ ਇੱਕ ਲੈਫਟ ਹੈਂਡ ਤੇ।
ਦਫ਼ਤਰ ਹੈ ਉਹਨਾਂ ਦਾ।
ਦਫ਼ਤਰ ਹੈ, ਰੂਮ ਨਹੀਂ ਹੈਗਾ। ਉਹ ਦੇਖ ਕਿੰਨੀਆਂ ਪੁਰਾਣੀਆਂ ਕੁਰਸੀਆਂ ਪਈਆਂ ਹੋਈਆਂ, ਚੈੱਕ ਕਰ ਸਕਦੇ ਹੋ ਤੁਸੀਂ। ਆਜੋ ਇੱਧਰ ਵੀ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਚੱਕੀ ਪਈ ਉਹਨਾਂ ਦੀ ਆਟਾ ਪੀਸਣ ਵਾਲੀ। ਦੇਖੋ ਕਿੰਨਾ ਪੁਰਾਣੇ ਹਜੇ ਵੀ ਉਹੀ, ਰੈਨੋਵੇਸ਼ਨ ਵੀ ਨਹੀਂ ਕੀਤੀ ਲੱਗਦੀ ਹਜੇ ਇੱਥੇ। ਉੱਦਾਂ ਐਂਟੀਕ ਆ ਯਾਰ ਪੂਰਾ। ਆਹ ਦੇਖੋ, ਆਹ ਚੈੱਕ ਕਰੋ, ਦੇਖੀ ਗਲਾਸ ਪਏ ਹੋਏ ਪਿੱਤਲ ਦੇ, ਉਹ ਟੋਕਰੀਆਂ ਪਈਆਂ ਹੋਈਆਂ, ਉਹ ਲੈਂਪ ਪਈ ਹੋਈ ਆ, ਪ੍ਰੈਸ ਪਈ ਆ। ਉਹਦੇ ਭਾਜੀ ਪ੍ਰੈਸ ਤੇ ਕਿੰਨੀ ਪੁਰਾਣੀ, ਉਹ ਕਰੋ ਚੈੱਕ। ਆ ਚੁੱਲ੍ਹਾ ਚੈੱਕ, ਆ ਉਹਨਾਂ ਦੀ ਫੋਟੋ। ਤੇ ਆਹ ਪਤਾ ਨਹੀਂ ਕੀ ਕਹਿੰਦੇ, ਕੱਤਣੀ, ਰੂੰ ਕੱਤਦੇ ਹੁੰਦੇ ਜਿੰਨਾ। ਦੇਖੋ ਘੜੇ ਪਏ ਸਾਰੇ। ਆਹ ਦੇਖੋ ਪੀੜ੍ਹੀ ਪਈ ਆ, ਸਾਰੇ ਬਰਤਨ ਪਏ, ਰਸੋਈ ਆ ਉਹਨਾਂ ਦੀ ਮੇਰੇ ਖਿਆਲ ਨਾਲ। ਕਰ ਸਕਦੇ ਹੋ ਚੈੱਕ ਤੁਸੀਂ, ਪੀੜ੍ਹੀ ਪਈ ਆ। ਉਹ ਦੇਖੋ ਆਹ ਘੜੇ ਪਏ ਆ ਸਾਰੇ ਪਿੱਤਲ ਦੇ ਆ। ਉਹ ਦੇਖੋ ਚੈੱਕ ਕਰੋ, ਮਿੱਟੀ ਦਾ ਲੱਗਦਾ ਉਹ ਵਾਲਾ। ਆਹ ਦੇਖੋ ਤੁਸੀਂ, ਉਹ ਦੇਖੋ ਸਵਿੱਚ ਕਿੰਨੇ ਪੁਰਾਣੇ ਆ। ਆਹ ਦੇਖੋ, ਉਹ ਦੇਖ, ਆਹ ਕਰੋ ਚੈੱਕ। ਇੱਧਰ ਪਿਛਲੇ ਪਾਸੇ ਦਿਖਾਈਏ ਤੁਹਾਨੂੰ ਕੀ ਆ। ਆਹ ਕੰਧਾਂ ਦੇਖੋ, ਇਹ ਉਹਨਾਂ ਦਾ ਘਰ ਸੀਗਾ। ਦੇਖੋ ਫੇਰ ਵੀ ਉਸ ਜ਼ਮਾਨੇ 'ਚ ਕਿੱਡਾ ਵੱਡਾ ਏ।
ਚਿਰਾਗ ਰੱਖਿਆ ਹੋਇਆ, ਚਿਰਾਗ ਚਰੋਖ ਜੋ ਵੀ ਹੁੰਦਾ। ਆਹ ਦੇਖੋ, ਇੱਧਰ ਵੀ ਚੈੱਕ ਕਰ ਸਕਦੇ ਹੋ ਤੁਸੀਂ, ਅੰਦਰ ਦੇਖਦਾ ਸਾਰਾ। ਦੇਖੋ ਉਦੋਂ ਦੇ ਐਂਟੀਕ ਆ, ਕਿੰਨੇ ਪੁਰਾਣੇ ਆ, ਕਰੋ ਚੈੱਕ ਤੁਸੀਂ। ਆਹ ਦਰਖਤ ਵਗੈਰਾ ਤਾਂ ਹੁਣ ਲਗਾਏ ਆ ਸਾਰੇ। ਆ ਪਾਣੀ ਵਾਲੇ ਗਮਲੇ ਗੁਮਲੇ ਤਾਂ ਹੁਣ ਰੱਖੇ ਸਾਰੇ। ਆ ਕਿੱਡੀ ਪਾਰਕ ਬਣੀ ਉਹਨਾਂ ਦੀ। ਆਹ ਕਰੋ ਚੈੱਕ। ਆਹ ਖੂਹ ਜਿੱਥੋਂ ਪਾਣੀ ਕੱਢਦੇ ਹੁੰਦੇ ਸੀ ਮੇਰੇ ਖਿਆਲ ਨਾਲ। ਇਹ ਭਰਤਾ ਯਾਰ, ਇਹ ਹੁਣ ਇਹ ਸਾਰਾ ਭਰ ਹੋ ਗਿਆ ਨਾ। ਇੱਥੇ ਲੋਕ ਪਾਣੀ ਕੱਢਦੇ ਹੁੰਦੇ ਸੀਗੇ ਇੱਥੋਂ ਖੂਹ ਚੋਂ, ਹੁਣ ਤਾਂ ਸਾਰਾ ਭਰ ਹੋ ਗਿਆ। ਆ ਵੀ ਉੱਚਾ ਕਰਤਾ ਹੁਣ ਇਹਨਾਂ ਨੇ। Let's go. ਦੇਖੋ ਆ ਹੁਣ ਤੁਹਾਨੂੰ ਇਹਨਾਂ ਦੇ ਮਿਊਜ਼ੀਅਮ ਵੀ ਲੈ ਕੇ ਚੱਲਾਂਗੇ ਆਪਾਂ। ਉਹ ਦੇਖੋ, ਉਹ ਵੀ ਚਰੋਖ ਰੱਖਿਆ ਹੋਇਆ ਚਰਾਖ। ਲਾਈਟ ਦੇਖੋ ਮੋਡੀਫਾਈਡ ਕੀਤਾ।
ਫਾਈਨਲੀ ਆ ਜਾਓ, ਹੁਣ ਤੁਹਾਨੂੰ ਬਾਹਰੋਂ ਤਾਂ
ਚਲੋ ਦਿਖਾਤਾ, ਨੀਚੋਂ ਤਾਂ ਸਾਰਾ ਦਿਖਾਤਾ, ਇੱਕ ਵਾਰੀ ਤੁਹਾਨੂੰ ਉੱਪਰ ਦਿਖਾ ਦਿੰਨੇ ਆ। ਜੇ ਮੇਰੇ ਖਿਆਲ ਨਾਲ ਉੱਪਰ ਜਾਣ ਦਿੰਦੇ ਹੋਣ ਤਾਂ। ਉੱਪਰ ਆ ਡੋਰ ਲੱਗਾ ਹੋਇਆ ਵਾ, ਨਹੀਂ ਜਿੰਦਾ ਲੱਗਾ ਉੱਪਰ ਤਾਂ। ਆਹ ਦੇਖੋ, ਦਰਵਾਜ਼ਾ ਵੀ ਮੈਨੂੰ ਬਹੁਤ ਪੁਰਾਣਾ ਹੀ ਲੱਗਦਾ ਵਾ। ਉੱਨੀ ਸੌ ਕੁਛ ਚ ਲਵਾਇਆ ਹੋਊਗਾ, ਪਰ ਬਾਅਦ ਚ ਲਵਾਇਆ ਇਹਨਾਂ ਨੇ, ਰੀਨੋਵੇਸ਼ਨ ਬਾਅਦ ਚ ਕਰਵਾਈ ਹੋਈ ਆ ਸਾਰੀ। ਆਹ ਦੇਖੋ ਯਾਰ, ਕਿੰਨੇ ਸੋਹਣੇ ਹੁੰਦੇ ਸੀ ਨਾ ਪੁਰਾਣੇ ਘਰ ਹਿਮਾਚਲ ਦੇ, ਏਦਾਂ ਹਜੇ ਵੀ ਏਦਾਂ ਦੇ ਹੀ ਆ। ਆਹ ਦੇਖੋ, ਆਹ ਸਵਿਚ ਲੱਗੇ ਹੋਏ। ਕਹਿੰਦੇ ਹੁੰਦੇ ਨਾ ਫਾਲਤੂ ਪੰਗਾ ਨਾ ਲਵੇ ਬੰਦਾ। ਆਹ ਉੱਪਰ ਚੈੱਕ ਕਰੋ, ਆਹ ਦੇਖੋ, ਕਰੋ ਚੈੱਕ। ਹੁਣ ਚੱਲਾਂਗੇ ਇੱਧਰ ਆਪਾਂ, ਥੋੜੀ ਬਹੁਤੀ ਸ਼ੂਟ ਕਰਾਵਾਂਗੇ, ਫੋਟੋ ਸ਼ੂਟ, ਫਿਰ ਚੱਲਦੇ ਮਿਊਜ਼ੀਅਮ।
ਚੈੱਕ ਕਰ ਸਕਦੇ ਹੋ।
ਹਾਂ, ਇੱਦਾਂ ਖਿੜਕੀ ਹੁੰਦੀ ਸੀ, ਇਹ ਬਾਅਦ ਚੋਂ ਰੀਨੋਵੇਸ਼ਨ ਕੀਤੀ ਹੋਈ ਆ ਸਾਰੀ। ਆਹ ਦੇਖੋ, ਆਹ ਹੁੰਦਾ ਸੀ ਦਰਵਾਜ਼ਾ। ਦੇਖ ਕਿੰਨੇ ਛੋਟੇ ਹੁੰਦੇ ਸੀ ਯਾਰ, ਮੇਰੇ ਖਿਆਲ ਨਾਲ ਸੜਕ ਉੱਚੀ ਹੋ ਗਈ। ਆਹ ਕਰੋ ਚੈੱਕ ਤੁਸੀਂ, ਆਹ ਦੇਖੋ। ਅੱਜ ਹੁਣ ਤੁਹਾਨੂੰ ਪਾਰਕ 'ਚ ਲੈ ਕੇ ਚੱਲਦੇ ਆ। ਬਾਹਰੋਂ ਤਾਂ ਲੁੱਕ ਬਹੁਤ ਸੋਹਣੀ ਆ ਯਾਰ ਇਹਦੀ। ਦੇਖੋ ਪੁਰਾਣਾ ਘਰ ਬਿਲਕੁਲ। ਸ਼ਹੀਦ ਆਜ਼ਮ ਸ਼੍ਰੀ ਭਗਤ ਸਿੰਘ ਜੀ ਦਾ ਜੱਦੀ ਘਰ। ਓਕੇ, ਜੱਦੀ ਘਰ ਖੁੱਲਣ ਦਾ ਸਮਾਂ ਸਵੇਰੇ ਦਸ ਤੋਂ ਸ਼ਾਮ ਪੰਜ ਵਜੇ ਤੱਕ। ਛੁੱਟੀ ਹਰ ਸੋਮਵਾਰ ਅਤੇ ਗਜਟਿਡ, ਪਤਾ ਨਹੀਂ ਇਹ ਕੀ ਲਿਖਿਆ ਹੋਇਆ। ਚਲੋ ਦੇਖੋ, ਪਾਰਕ ਕਰੋ ਚੈੱਕ। ਆ ਜਾਓ, ਚਲੀਏ ਲੈ ਕੇ ਤੁਹਾਨੂੰ ਪਾਰਕ 'ਚ। ਦੇਖੋ ਕਿੱਡੀ ਵੱਡੀ ਬਣਾਈ ਹੋਈ ਆ ਯਾਰ। ਆਹ ਵੇਖੋ, ਉਹ ਕਹਿੰਦੇ ਨਹੀਂ ਹੁੰਦੇ ਪੰਜਾਬੀਆਂ ਦੀ ਆਦਤ ਆ ਵੀ ਮਤਲਬ ਹੱਥ ਲਾਣਾ ਹੀ ਆ, ਲਾਣਾ ਹੀ ਆ, ਪੰਗੇ ਲੈਣੇ ਹੀ ਆ। ਤੇਰੀ ਕੰਡੇ ਲੱਗ ਗਏ ਯਾਰ, ਕੰਡੇ ਆ ਇੱਥੇ। ਆਹ ਦੇਖੋ, ਬਚਾਅ ਹੋ ਗਿਆ। ਆਹ ਦੇਖੋ, ਹੈ ਨੀ ਯਾਰ ਕੁਛ ਪਾਰਕ ਦੇ ਵਿੱਚ। ਇੱਥੇ ਫੋਟੋਆਂ ਕਰਾਉਂਦੇ ਆ ਦੋ ਚਾਰ, ਫੇਰ ਚੱਲਦੇ ਆ। ਦੇਖੋ,
ਹੁਣ ਇੱਥੇ ਫੋਟੋਆਂ ਫੋਟੋਆਂ ਕਰਾਈਏ ਤੇ ਪਹੁੰਚਦੇ ਆ ਮਿਊਜ਼ੀਅਮ। ਚਲੋ ਆਪਾਂ ਪਹੁੰਚ ਗਏ ਆ ਮਿਊਜ਼ੀਅਮ, ਤੁਸੀਂ ਕਰ ਸਕਦੇ ਹੋ ਚੈੱਕ। ਬਾਈਕ ਆਪਾਂ ਇੱਥੇ ਪਾਰਕ ਕਰਤੀ ਆ, ਹੁਣ ਅੰਦਰ ਚੱਲਦੇ ਆ, ਦੇਖਦੇ ਆ ਅੰਦਰ ਕੈਮਰਾ ਲਿਜਾਣ ਦਿੰਦੇ ਆ, ਵੀਡੀਓ ਵਗੈਰਾ ਬਣਾ ਦਿੰਦੇ ਆ ਕਿ ਨਹੀਂ। ਆ ਜਾਓ ਚੱਲਦੇ ਆ। ਆਹ ਦੇਖੋ, ਕਰੋ ਚੈੱਕ ਤੁਸੀਂ, ਲੋਕੇਸ਼ਨ ਕਿੰਨੀ ਸਹੀ ਆ ਯਾਰ। ਉਹ ਦੇਖੋ, ਆਹ ਤੁਸੀਂ ਕਰ ਸਕਦੇ ਹੋ ਚੈੱਕ। ਮੇਰੇ ਖਿਆਲ ਨਾਲ ਅਲਾਊਡ ਹੀ ਆ ਇੱਥੇ ਵੀਡੀਓ ਬਣਾਉਣੀ, ਅਲਾਊਡ ਹੈ। ਕਰੋ ਚੈੱਕ। ਉਹ ਦੇਖੋ ਉੱਥੇ ਮੇਰੇ ਖਿਆਲ ਨਾਲ ਕੈਮਰਾ ਨਹੀਂ ਲਿਜਾਣ ਦਿੰਦੇ, ਉੱਥੇ ਲਿਖਿਆ ਹੋਇਆ ਵਾ ਸ਼ਾਇਦ। ਆਜੋ ਦੇਖਦੇ ਹਾਂ। ਆਹ ਲਿਖਿਆ ਹੋਇਆ ਉੱਥੇ, ਪਤਾ ਲੱਗ ਜਾਣਾ ਵੀ ਵੀਡੀਓ ਅਲਾਊਡ ਹੈਗੀ ਕਿ ਨਹੀਂ। ਹੂੰ ਨਹੀਂ ਯਾਰ, ਕਹਿੰਦੇ ਫੋਟੋ ਖਿੱਚਣਾ ਮਨਾ ਹੈ। ਤੁਸੀਂ ਕਰ ਸਕਦੇ, ਫੇਰ ਵੀ ਕੋਸ਼ਿਸ਼ ਕਰਾਂਗੇ ਜੇ ਬਣ ਜਾਵੇ ਤਾਂ ਕਰ ਸਕਦੇ ਹੋ। ਦੇਖੋ ਲਿਖਿਆ ਹੋਇਆ ਫੋਟੋ ਖਿੱਚਣਾ ਮਨਾ ਹੈ। ਗਾਇਸ, ਅੰਦਰ ਇੰਨਾ ਸੋਹਣਾ ਬਣਿਆ ਹੋਇਆ ਸੀ ਨਾ, ਪਰ ਉਹਨਾਂ ਨੇ ਕੈਮਰਾ ਨਹੀਂ ਲਿਆਉਣ ਦਿੱਤਾ। ਉੱਦਾਂ ਮਤਲਬ ਕਹਿੰਦੇ ਦੇਖ ਸਕਦੇ ਹੋ, ਪਰ ਕੈਮਰਾ ਨਹੀਂ ਕੋਈ। ਉਹਨਾਂ ਨੇ ਤਰੀਕ ਨੂੰ ਦੇਣੀ ਸੀਗੀ ਫਾਂਸੀ, ਉਹਨਾਂ ਨੇ ਤੇਈ ਨੂੰ ਹੀ ਦੇ ਦਿੱਤੀ ਸੀਗੀ, ਤੇਈ ਰਾਤ ਨੂੰ ਹੀ ਦੇ ਦਿੱਤੀ ਸੀ। ਤੇ ਉਹਨਾਂ ਨੇ ਫਾਂਸੀ ਦੇਣ ਤੋਂ ਪਹਿਲਾਂ ਉਹਨਾਂ ਨੂੰ ਇੱਕ ਘੰਟਾ ਉੱਥੇ ਖੜੇ ਰੱਖਿਆ ਸੀਗਾ ਤੇ ਬਾਅਦ ਚੋਂ ਫਾਂਸੀ ਦੇ ਕੇ, ਫਾਂਸੀ ਦੇਣ ਤੋਂ ਬਾਅਦ ਉਹਨਾਂ ਦੇ ਛੋਟੇ ਛੋਟੇ ਟੁਕੜੇ ਕਰਕੇ ਉਹਨਾਂ ਨੇ ਉੱਥੇ ਸਤਲੁਜ ਦਰਿਆ ਦੇ ਕੰਢੇ ਲਿਜਾ ਕੇ ਉਹਨਾਂ ਨੂੰ ਸਾੜਤਾ। ਤੇ ਉਹ ਤੋਂ ਅਗਲੇ ਦਿਨ ਉਹਨਾਂ ਦੀ ਸਿਸਟਰ ਗਏ ਤੇ ਉਹਨਾਂ ਨੇ ਹੱਡੀਆਂ ਜਾ ਕੇ ਕਲੈਕਟ ਕੀਤੀਆਂ ਤੇ ਰਾਖ ਲੈ ਕੇ ਆਏ। ਤੇ ਉਹ ਇੱਥੇ ਸਾਰੇ ਮਿਊਜ਼ੀਅਮ 'ਚ ਲੱਗੀਆਂ ਹੋਈਆਂ। ਉਹਨਾਂ ਦੇ ਜਿਹੜੇ ਪੱਤਰ ਲਿਖ ਕੇ ਭੇਜੇ ਸੀ ਜੇਲ੍ਹ ਵਾਲਿਆਂ ਨੂੰ, ਮਤਲਬ ਘਰਦਿਆਂ ਨੂੰ ਭਗਤ ਸਿੰਘ ਜੀ ਉਹਨਾਂ ਨੇ ਪੱਤਰ ਲਿਖ ਕੇ ਭੇਜੇ, ਸਾਰੇ ਇੱਥੇ ਪਏ। ਉਹਨਾਂ ਦੇ ਕੱਪੜੇ, ਘੜੀਆਂ, ਸਾਰਾ ਕੁਝ ਇੱਥੇ ਪਿਆ। ਬਹੁਤ ਸੋਹਣਾ ਬਣਿਆ ਹੋਇਆ ਅੰਦਰ, ਇੱਕ ਵਾਰੀ ਆ ਕੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਤਾਂ ਫਾਈਨਲੀ ਆਹ ਕਰੋ ਚੈੱਕ ਤੁਸੀਂ। ਤੇ ਹੁਣ ਤੁਹਾਨੂੰ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ। I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਉਹਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਤੁਹਾਨੂੰ ਨੈਕਸਟ ਬਲੌਗ 'ਚ।